ਸਹੁਰੇ ਘਰ ਜਾ ਕੇ ਮੀਟ ਮੰਗਦਾ ਸੀ ਖੇੜੀ ਵਾਲਾ ਬਾਬਾ। ਸੱਸ ਨੂੰ ਕਹਿੰਦਾ ਸੀ ਤੂੰ ਮੇਰੇ ਲਈ ਮੀਟ ਬਣਾ ਤੇ ਮੈਂ ਸਹੁਰੇ ਆ ਕੇ ਸਬਜ਼ੀ ਨਹੀਂ ਖਾਣੀ, ਮੈਨੂੰ ਮੀਟ ਬਣਾ ਕੇ ਦਿਓ। ਬਾਬਾ ਖੇੜੀ ਵਾਲੇ ਨਾਲ ਪਏ ਕਲੇਸ਼ ਤੋਂ ਬਾਅਦ ਬਾਬੇ ਦੀ ਸੱਸ ਨੇ ਇੱਕ ਇੰਟਰਵਿਊ ਦੇ ਵਿੱਚ ਬਾਬੇ ਦੇ ਇਲਜ਼ਾਮ ਲਗਾਏ ਨੇ ਤੇ ਇਹ ਵੀ ਕਿਹਾ ਜੋ ਖੇੜੀ ਵਾਲਾ ਬਾਬਾ ਮੇਰੀ ਲਾਡਾਂ ਨਾਲ ਪਾਲੀ ਧੀ ਨੂੰ ਬੜਾ ਕੁੱਟਦਾ ਮਾਰਦਾ ਸੀ ਤੇ ਅਸੀਂ ਉਹਨੂੰ ਬਚਾਉਣ ਲਈ ਆਪਣੇ ਘਰ ਲੈ ਕੇ ਆਏ ਸੀ ਤੇ ਇਹ ਹੁਣ ਸਾਨੂੰ ਵੀ ਉਸੇ ਤਰ੍ਹਾਂ ਧਮਕੀਆਂ ਦੇ ਰਿਹਾ ਤੇ ਸਾਨੂੰ ਕੁੱਟਣ ਮਾਰਨ ਦੀਆਂ ਕੋਸ਼ਿਸ਼ਾਂ ਕਰਦਾ। ਤੇ ਸੱਸ ਵੱਲੋਂ ਲਾਏ ਇਲਜ਼ਾਮਾਂ ਦਾ ਖੇੜੀ ਵਾਲੇ ਬਾਬੇ ਨੇ ਵੀ ਇੱਕ ਇੰਟਰਵਿਊ ਦੇ ਵਿੱਚ ਜਵਾਬ ਦਿੱਤਾ। ਇੰਟਰਵਿਊ 'ਚ ਖੇੜੀ ਵਾਲਾ ਬਾਬਾ ਕਹਿੰਦਾ ਕਿ ਮੇਰੀ ਸੱਸ ਨੇ ਪੰਜ ਵਿਆਹ ਕਰਾਏ ਹੋਏ ਨੇ ਤੇ ਇਹ ਜਨਾਨੀ ਬੜੀ ਤੇਜ਼ ਹੈ, ਭਾਵੇਂ ਤੁਸੀਂ ਇਹਨਾਂ ਦੇ ਪਿੰਡ ਜਾ ਕੇ ਪੁੱਛ ਲਓ, ਜੇ ਪੰਜਾਂ ਵਿਆਹਾਂ ਤੋਂ ਘੱਟ ਨਿਕਲੇ ਤਾਂ ਮੇਰੀ ਦਾੜੀ ਮੂਤ ਨਾਲ ਮੁੰਨ ਦਿਓ। ਬਾਬਾ ਕਹਿੰਦਾ ਮੇਰੇ ਨਾਲ ਸੌ ਸਾਲ ਦੀ ਮੇਰੀ ਸੱਸ ਦੀ ਮਾਂ ਸੀ, ਕੁੜੀ ਦੀ ਨਾਨੀ ਸੀ ਤੇ ਦਸ ਅਸੀਂ ਸੌ ਸਾਲ ਦੀ ਨਾਨੀ ਨੂੰ ਲੜਨ ਲਈ ਲੈ ਕੇ ਜਾਵਾਂਗੇ। ਬਾਬੇ ਦਾ ਇਹ ਵੀ ਇਲਜ਼ਾਮ ਹੈ ਮੇਰੇ ਸਾਲਿਆਂ ਨੇ ਫੁੱਲ ਤੇਜ਼ ਰਫ਼ਤਾਰ ਨਾਲ ਭਜਾ ਕੇ ਗੱਡੀ ਮੇਰੇ ਵਿੱਚ ਮਾਰੀ ਹੈ, ਜਿਸ ਕਰਕੇ ਮੇਰੀਆਂ ਬਾਹਾਂ ਟੁੱਟ ਗਈਆਂ, ਦੰਦ ਵੀ ਟੁੱਟ ਗਏ ਤੇ ਲੱਤਾਂ ਤੇ ਵੀ ਸੱਟਾਂ ਲੱਗੀਆਂ। ਤਾਂ ਭਾਈ ਕਲੇਸ਼ ਨੂੰ ਲੈ ਕੇ ਖੇੜੀ ਵਾਲਾ ਬਾਬਾ ਇਹ ਵੀ ਕਹਿੰਦਾ ਕਿ ਮੇਰੀ ਜੋ ਸੱਸ ਹੈ ਇਹ ਮੈਨੂੰ ਕਹਿੰਦੀ ਹੈ ਆਪਣੇ ਘੋੜੇ ਵੇਚ ਕੇ, ਜ਼ਮੀਨ ਜਾਇਦਾਦ ਵੇਚ ਕੇ ਤੂੰ ਸਾਡੇ ਕੋਲ ਫਤਿਹਗੜ੍ਹ ਸਾਹਿਬ ਆ ਜਾ ਤੇ ਫਿਰ ਚੰਡੀਗੜ੍ਹ ਕੋਠੀ ਲੈ ਲਈ, ਕੁੜੀ ਕੰਮ ਕਰੇਗੀ, ਪੜ੍ਹਾਈ ਕਰੇਗੀ ਤੇ ਤੂੰ ਘਰੇ ਰੋਟੀਆਂ ਲਾਈ। ਇਹ ਇਲਜ਼ਾਮ ਖੇੜੀ ਵਾਲੇ ਬਾਬੇ ਨੇ ਲਾਏ ਨੇ। ਮਾਮਲੇ ਦੇ ਵਿੱਚ ਦੋਸਤੋ ਤੁਹਾਨੂੰ ਕੌਣ ਸਹੀ ਲੱਗਦਾ, ਖੇੜੀ ਵਾਲਾ ਬਾਬਾ ਜਾਂ ਉਹਦੀ ਸੱਸ ਗੁਰਜੀਤ ਕੌਰ? ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।